ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਅੱਜ ਆਪ ਜੀ ਦੇ ਨਾਲ ਇੱਕ ਗੁਰਦੁਆਰਾ ਸਾਹਿਬ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਚਰਨ ਪਾਏ, ਇਹ ਸਥਾਨ ਸਮਰਾਲਾ ਬਹਿਲੋਲਪੁਰ ਸੜਕ ਤੇ ਸ਼ਹਿਰ ਸਮਰਾਲਾ ਤੋਂ ਦਸ ਕਿਲੋਮੀਟਰ ਸਰਹੰਦ ਨਹਿਰ ਦੇ ਕਿਨਾਰੇ ਕਿਨਾਰੇ ਜਾਂਦੀ ਰੋਪੜ ਦੋਰਾਹਾ ਸੜਕ ਤੋਂ ਕੁਝ ਮੀਟਰ ਦੀ ਦੂਰੀ ਤੇ ਸਥਿਤ ਹੈ, ਜਿਸ ਨੂੰ ਖਾਲਸਾ ਪੰਥ ਦੇ ਸਿਰਜਕ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ। ਸੰਨ ਸਤਾਰਾਂ ਸੌ ਚਾਰ ਵਿੱਚ ਕਹਿਰ ਦੇ ਜ਼ੁਲਮੀ ਝੱਖੜ ਦੇ ਵਿਰੁੱਧ ਲੜਦੇ ਹੋਏ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਸਮ ਪਿਤਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਉਪਰੰਤ ਪੰਜਾਂ ਪਿਆਰਿਆਂ ਸਾਹਿਬਾਨਾਂ ਦਾ ਹੁਕਮ ਮੰਨਦੇ ਹੋਏ ਕਲਗੀ ਤੋੜਾ ਭਾਈ ਸੰਗਤ ਸਿੰਘ ਨੂੰ ਸੌਂਪ ਕੇ ਪੋਹ ਦੇ ਮਹੀਨੇ ਦੀ ਠੰਡੀ ਰਾਤ ਵਿੱਚ ਇਹ ਇੱਥੋਂ ਚੱਲ ਕੇ ਚੂਹੜਪੁਰ ਵਿਖੇ ਝਾੜ ਹੇਠਾਂ ਵਿਸ਼ਰਾਮ ਵਿਸ਼ਰਾਮ ਕਰਦੇ ਨੇ। ਪਿਆਰਿਓ, ਜਿਸ ਵੇਲੇ ਸਾਰੀ ਦਿਹਾੜੀ ਦੀ ਕਹਿਰਾਂ ਦੀ ਜੰਗ ਦੇ ਵਿੱਚ ਸ਼ਾਮ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਵੀ ਹੋ ਗਈ, ਬਹੁਤ ਪਿਆਰੇ ਸਿੰਘ ਵਿਛੜ ਗਏ, ਤੇ ਉਸ ਵੇਲੇ ਭਾਈ ਸੰਗਤ ਸਿੰਘ ਜੀ ਜਿਹੜੇ ਸਨ, ਇਹ ਗੁਰੂ ਸਾਹਿਬ ਦੇ ਤਕਰੀਬਨ ਹਮ ਉਮਰੀ ਸਨ, ਥੋੜ੍ਹਾ ਬਹੁਤਾ ਫਰਕ ਸੀ। ਛੋਟੇ ਹੁੰਦੇ ਪਟਨਾ ਸਾਹਿਬ ਵਿਖੇ ਇਕੱਠੇ ਖੇਡਾਂ ਕਰਦੇ ਰਹੇ, ਖੇਡਦੇ ਰਹੇ। ਇਹਨਾਂ ਦਾ ਵੱਡਾ ਭਰਾ ਜੀਵਨ ਸਿੰਘ, ਉਹ ਸਤਿਗੁਰਾਂ ਤੋਂ ਦਸ ਕੁ ਸਾਲ ਵੱਡਾ ਸੀ ਪਿਆਰਿਓ, ਜਿਸ ਨੇ ਅਨੰਦਪੁਰ ਸਾਹਿਬ ਦੇ ਜੰਗ ਦੇ ਵਿੱਚ ਆਪਣੀ ਆਹੁਤੀ ਦਿੱਤੀ। ਸੋ ਕਹਿਣ ਦਾ ਭਾਵ ਕਿ ਇਹ ਸਾਰਾ ਪਰਿਵਾਰ ਜਿਹੜਾ ਸੀ, ਇਹ ਸਤਿਗੁਰੂ ਨੂੰ ਸਮਰਪਿਤ ਸੀ, ਔਰ ਜਿਹੜਾ ਸੰਗਤ ਸਿੰਘ ਸੀ, ਇਸ ਦਾ ਚਿਹਰਾ ਮੋਹਰਾ ਜਿਹੜਾ ਹੈ ਜ਼ਿਆਦਾਤਰ ਸਤਿਗੁਰੂ ਦੇ ਨਾਲ ਮੇਲ ਜੋਲ ਖਾਂਦਾ ਸੀ। ਹੁਣ ਜਿਸ ਵੇਲੇ ਸ਼ਹੀਦੀਆਂ ਨੂੰ ਵੇਖਦੇ ਹੋਏ ਸਿੰਘਾਂ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਤੁਸੀਂ ਇੱਥੋਂ ਨਿਕਲ ਜਾਵੋ।
ਖਾਲਸਾ ਤੇ ਹੋਰ ਤਿਆਰ ਹੋ ਜਾਏਗਾ, ਪਰ ਗੁਰੂ ਕਿੱਥੋਂ ਲੱਭਾਂਗੇ? ਸਤਿਗੁਰੂ ਕਹਿਣ ਲੱਗੇ, ਮੈਂ ਆਪ ਜੀ ਦੀ ਬਾਤ ਨੂੰ ਨਹੀਂ ਮੰਨਦਾ, ਮੈਂ ਇੱਥੋਂ ਛੱਡ ਕੇ ਜਾਵਾਂ, ਮੈਨੂੰ ਲੋਕ ਕੀ ਕਹਿਣਗੇ? ਆਪਣੇ ਪਿਆਰੇ ਪੁੱਤਰ ਮਰਵਾ ਲਏ, ਆਪਣੇ ਅੱਖਾਂ ਦੇ ਤਾਰੇ ਸਿੰਘ ਸ਼ਹੀਦ ਕਰਵਾ ਲਏ, ਸਾਰਾ ਕੁਛ ਕਰਵਾ ਕੇ ਤੇ ਗੁਰੂ ਗੋਬਿੰਦ ਸਿੰਘ ਇੱਥੋਂ ਭੱਜ ਕੇ ਨਿਕਲ ਗਿਆ, ਮੈਂ ਇਹ ਕੰਮ ਨਹੀਂ ਕਰਾਂਗਾ। ਬਹੁਤ ਜ਼ਿਆਦਾ ਸਮਝਾਉਂਦੇ ਰਹੇ, ਕਹਿੰਦੇ ਰਹੇ, ਪਰ ਸਤਿਗੁਰੂ ਕਹਿੰਦੇ ਵੀ ਨਹੀਂ, ਇਹ ਮੇਰੇ ਮਨ ਦੀ ਵਿਚਾਰ ਹੀ ਇਹ ਹੈ ਕਿ ਮੈਂ ਇੱਥੇ ਹੀ ਸ਼ਹੀਦੀ ਪ੍ਰਾਪਤ ਕਰਾਂਗਾ, ਜੰਗ ਲੜਾਂਗਾ। ਹੁਣ ਪਿਆਰਿਓ, ਇਹ ਜੰਗ ਦੇ ਵਿੱਚ ਸਭ ਤੋਂ ਵੱਧ ਜੌਹਰ ਜਿਹੜੇ ਦਿਖਾਏ ਉਹ ਗੁਰੂ ਗੋਬਿੰਦ ਸਿੰਘ ਜੀ ਨੇ। ਜਿਸ ਵੇਲੇ ਤੀਰ ਛੱਡਦੇ ਸੀ ਪਿਆਰਿਓ, ਨੌ ਟੰਕਾ ਤੀਰ ਇਹਨਾਂ ਦੀ ਉਂਗਲ ਦੇ ਉੱਤੇ ਗੁਲਸਤਾਨ ਚੜ੍ਹਿਆ ਹੋਇਆ ਸੀ ਤੇ ਸਤਿਗੁਰੂ ਦੀ ਅਪਾਰ ਬਖਸ਼ਿਸ਼ ਕਿਰਪਾ ਸੀ ਉਸ ਪਰਮੇਸ਼ਰ ਦੀ, ਇੱਕ ਤੀਰ ਦੇ ਵਿੱਚੋਂ ਸੁਣਨ ਵਿੱਚ ਆਇਆ ਇਤਿਹਾਸ ਵਿੱਚ ਕਿ ਸੱਤ ਸੱਤ ਤੀਰ ਨਿਕਲਦੇ ਸੀ, ਇਕੱਠੇ ਸੱਤ ਸੱਤ ਤੀਰ ਚਲਾ ਲੈਂਦੇ ਸੀ। ਔਰ ਗੁਰਸਥਾਨ ਜਿਹੜਾ ਸੀ ਉਹਦੇ ਨਾਲ ਇਹਨਾਂ ਦਾ ਜਿਹੜਾ ਉਹ ਉਂਗਲ ਸੀ ਉਹ ਸੁੱਜ ਗਈ, ਜਿਹੜੀ ਅੱਗੇ ਜਾ ਕੇ ਪਿਆਰਿਓ ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ ਛੱਲਾ ਸਾਹਿਬ, ਉਸ ਜਗ੍ਹਾ 'ਤੇ ਜਾ ਕੇ ਇਹ ਗੁਰਸਥਾਨ ਨੂੰ ਕਟਾਇਆ ਗਿਆ ਸੀ। ਸੋ ਕਹਿਣ ਦਾ ਭਾਵ ਕਿ ਇੱਥੇ ਇੰਨੇ ਜੌਹਰ ਵਿਖਾਏ ਔਰ ਆਪਣੇ ਜਾਨ ਤੋਂ ਪਿਆਰੇ ਬੇਟੇ ਸਾਹਿਬਜ਼ਾਦੇ ਇਹਨਾਂ ਦੀ ਸ਼ਹੀਦੀ ਹੋਈ ਤੇ ਉੱਚੀ ਅਟਾਰੀ ਦੇ ਉੱਤੇ ਖਲੋ ਕੇ ਜੈਕਾਰੇ ਛੱਡਦੇ ਨੇ। ਪਿਆਰਿਓ, ਹਜ਼ਰਤ ਮੁਹੰਮਦ ਸਾਹਿਬ ਹੋਰਾਂ ਦੀ ਜੰਗ ਹੋਈ ਆਪਸ ਵਿੱਚ ਤੇ ਤਿੰਨ ਹਜ਼ਾਰ ਫੌਜ ਸੀ ਤੇ ਹਾ ਦਾ ਨਾਅਰਾ ਮਾਰਿਆ ਸੀ। ਕਹਿਣ ਲੱਗੇ ਦੂਜੇ ਬੰਨੇ ਦਸ ਗਿਆਰਾਂ ਹਜ਼ਾਰ ਫੌਜ, ਸਾਡੇ ਕੋਲ ਤਿੰਨ ਹਜ਼ਾਰ, ਰੋ ਕੇ ਕੁਰਲਾ ਕੇ ਅਕਾਲ ਪੁਰਖ ਪਰਮਾਤਮਾ ਅੱਗੇ ਬੇਨਤੀ ਕੀਤੀ ਸੀ। ਪਰ ਇੱਧਰ ਜਿਸ ਵੇਲੇ ਸਾਹਿਬਜ਼ਾਦਾ ਅਜੀਤ ਸਿੰਘ ਦੀ ਸ਼ਹੀਦੀ ਹੁੰਦੀ ਹੈ ਪਿਆਰਿਓ, ਤੇ ਗੁਰੂ ਸਾਹਿਬ ਉੱਚੀ ਅਟਾਰੀ ਦੇ ਉੱਤੇ ਚੜ੍ਹ ਕੇ ਉਸ ਅਕਾਲ ਪੁਰਖ ਪਰਮਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ ਤੇ ਜ਼ੋਰ ਦੀ ਜੈਕਾਰਾ ਛੱਡਦੇ ਨੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਤੇਰੀ ਅਮਾਨਤ ਤੈਨੂੰ ਮੁਬਾਰਕ। ਇਸੇ ਤਰ੍ਹਾਂ ਹੀ ਭਾਈ ਅਜੀਤ ਸਿੰਘ ਤੋਂ ਬਾਅਦ ਜੁਝਾਰ ਸਿੰਘ ਵੀ ਸ਼ਹੀਦੀ ਪ੍ਰਾਪਤ ਕਰਦੇ ਨੇ। ਰਾਤ ਦੇ ਸਮੇਂ ਜਿਸ ਵੇਲੇ ਇਹ ਵਿਉਂਤਬੰਦੀ ਹੁੰਦੀ ਹੈ, ਸਿੰਘ ਕਹਿੰਦੇ ਨੇ ਗੁਰੂ ਸਾਹਿਬ ਇਹ ਮੋਰਚਾ ਛੱਡ ਕੇ ਜਾ ਸਕਦੇ ਹੋ। ਜਦੋਂ ਗੁਰੂ ਸਾਹਿਬ ਇਹ ਗੱਲ ਨੂੰ ਨਹੀਂ ਮੰਨਦੇ ਤੇ ਫਿਰ ਸਾਰੇ ਸਿੰਘ ਜਿਹੜੇ ਸ਼ਹੀਦੀਆਂ ਤੋਂ ਅਜੇ ਬਚੇ ਸੀ ਉਹਨਾਂ ਨੇ ਮਤ ਇੱਕ ਗੁਰਮਤਾ ਕੀਤਾ ਪੰਜਾਂ ਸਿੰਘਾਂ ਵਾਲਾ, ਕਿਉਂਕਿ ਗੁਰੂ ਸਾਹਿਬ ਨੇ ਪਹਿਲਾਂ ਹੀ ਇਹ ਪੰਜ ਪਿਆਰੇ ਥਾਪ ਕੇ ਕਿਹਾ ਹੋਇਆ ਸੀ ਕਿ ਪੰਜ ਪਿਆਰੇ ਜੋ ਹੁਕਮ ਲਾਉਣ ਉਹ ਗੁਰੂ ਨੂੰ ਵੀ ਪ੍ਰਵਾਨ ਹੋਵੇਗਾ। ਫਿਰ ਪੰਜਾਂ ਸਿੰਘਾਂ ਨੇ ਪਿਆਰਿਓ ਭਾਈ ਮਾਨ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਸੰਗਤ ਸਿੰਘ ਜੀ ਤੇ ਇੱਕ ਸਿੰਘ ਹੋਰ ਨਾਲ ਸੀ, ਜਿਨ੍ਹਾਂ ਨੇ ਪਿਆਰਿਓ ਫਿਰ ਅਰਦਾਸ ਬੇਨਤੀ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਿਹਾ ਕਿ ਸਾਡਾ ਹੁਕਮ ਹੈ ਤੁਹਾਨੂੰ ਇੱਥੋਂ ਜਾਣਾ ਪਵੇਗਾ।
ਤੇ ਪਿਆਰਿਓ, ਫਿਰ ਸਤਿਗੁਰੂ ਨੇ ਉਹਨਾਂ ਦੀ ਗੱਲ ਨੂੰ ਇਨਕਾਰ ਨਹੀਂ ਸੀ ਕਰ ਸਕਦੇ ਔਰ ਨਾਲ ਹੀ ਗੱਜ ਕੇ ਕਹਿ ਤਾ, ਚਾਹੇ ਦਸ ਲੱਖ ਦਾ ਘੇਰਾ ਵੀ ਕਿਉਂ ਨਾ ਹੋਵੇ, ਤੁਹਾਡਾ ਗੁਰੂ ਇੱਥੋਂ ਜਾਵੇਗਾ, ਤਾੜੀ ਮਾਰ ਕੇ ਜਾਵੇਗਾ। ਨਾਲ ਦੇ ਸਿੰਘ ਭਾਈ ਮਾਨ ਸਿੰਘ ਤੇ ਭਾਈ ਧਰਮ ਸਿੰਘ ਜੀ, ਇਹਨਾਂ ਨੂੰ ਹੁਕਮ ਕੀਤਾ ਕਿ ਤੁਸੀਂ ਉਲਟ ਦਿਸ਼ਾ ਵੱਲ ਨੂੰ ਜਾਣਾ ਹੈ ਤੇ ਅਸੀਂ ਇਸ ਦਿਸ਼ਾ ਵੱਲ ਨੂੰ ਜਾਣਾ ਹੈ, ਤੇ ਤਾਰੇ ਦੀ ਸੇਧ ਤੇ ਤੁਸੀਂ ਬਾਅਦ ਦੇ ਵਿੱਚ ਮੈਨੂੰ ਆ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਮਿਲ ਲੈਣਾ, ਮੈਂ ਉੱਥੇ ਹੀ ਹੋਵਾਂਗਾ। ਸੋ ਪਿਆਰਿਓ, ਜਿਸ ਵੇਲੇ ਰਾਤ ਨੂੰ ਸ਼ਾਹੀ ਫੌਜਾਂ ਦਸ ਲੱਖ ਦੇ ਘੇਰੇ ਵਾਲੀਆਂ ਅਵੇਸਲੀਆਂ ਹੋਈਆਂ ਸੁੱਤੀਆਂ ਹੋਈਆਂ ਸਨ, ਤਾਂ ਸਤਿਗੁਰਾਂ ਨੇ ਉੱਚੀ ਸਾਰੀ ਤਾੜੀ ਮਾਰ ਕੇ ਜੈਕਾਰਾ ਛੱਡਿਆ ਤੇ ਜਿਸ ਵੇਲੇ ਉਹਨਾਂ ਫੌਜਾਂ ਦੇ ਵਿੱਚ ਜਾ ਕੇ ਵੜੇ ਪਿਆਰਿਓ, ਤੇ ਉੱਬੜ ਵਾਹੇ ਮੁਗਲ ਪਠਾਨ ਉੱਠੇ, ਆਸ ਵਿੱਚ ਹੀ ਉਹਨਾਂ ਦੀ ਕਟਾ ਵੱਢ ਸ਼ੁਰੂ ਹੋ ਗਈ, ਇੱਕ ਦੂਜੇ ਨੂੰ ਕੱਟਣ ਵੱਢਣ ਲੱਗ ਪਏ। ਸਤਿਗੁਰੂ ਵੀ ਇੱਥੋਂ ਨਿਕਲ ਗਏ, ਦਇਆ ਸਿੰਘ ਜੀ ਵੀ ਨਿਕਲ ਗਏ, ਮਾਨ ਸਿੰਘ ਜੀ ਵੀ ਇੱਥੋਂ ਨਿਕਲ ਗਏ, ਦਸ ਲੱਖ ਦੇ ਘੇਰੇ ਨੂੰ ਚੀਰਦੇ ਹੋਏ ਬਾਹਰ ਹੋ ਗਏ। ਸਤਿਗੁਰੂ ਸੱਚੇ ਪਾਤਸ਼ਾਹ ਤੇ ਪਰਮੇਸ਼ਰ ਦੀ ਕਿਰਪਾ ਸੀ। ਸੋ ਪਿਆਰਿਓ, ਇੱਥੋਂ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਿਕਲੇ, ਨਿਕਲ ਕੇ ਤੇ ਝਾੜ ਸਾਹਿਬ ਪਹੁੰਚੇ ਸੀ, ਜਿੱਥੇ ਇੱਕ ਸਾਧੂ ਸੀ ਪਿਆਰਿਓ, ਔਰ ਉਹ ਸਾਧੂ ਦੇ ਨਾਲ ਸਤਿਗੁਰਾਂ ਦਾ ਬੜਾ ਪਿਆਰਾ ਪੁਰਾਣਾ ਪਿਆਰ ਸੀ। ਤੇ ਉਹ ਸਾਧੂ ਨੂੰ ਜਦੋਂ ਮਿਲਦੇ ਨੇ, ਉੱਥੇ ਕੁਝ ਸਮਾਂ ਵਿਸ਼ਰਾਮ ਕਰਦੇ ਨੇ। ਇੱਥੋਂ ਵਿਸ਼ਰਾਮ ਕਰਨ ਤੋਂ ਉਪਰੰਤ ਫੇਰ ਹੀ ਅੱਗੇ ਇਹ ਮਾਛੀਵਾੜੇ ਦੇ ਜੰਗਲਾਂ ਨੂੰ ਜਾਂਦੇ ਨੇ। ਸੋ ਪਿਆਰਿਓ, ਇਹ ਗੁਰੂ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਸਥਾਨ 'ਤੇ ਸੰਸਾਰ ਵਿੱਚੋਂ ਲੱਖਾਂ ਹੀ ਸ਼ਰਧਾਲੂ ਪੁੱਜਦੇ ਨੇ, ਨਮਸਕਾਰਾਂ ਕਰਦੇ ਨੇ, ਆਪਣਾ ਜੀਵਨ ਸਫਲਾ ਕਰਦੇ ਨੇ। ਗੁਰਦੁਆਰਾ ਸਾਹਿਬ ਵਿਖੇ ਹਰ ਮਹੀਨੇ ਸੰਗਰਾਂਦ ਦੇ ਦਿਹਾੜੇ 'ਤੇ ਭਾਰੀ ਜੋੜ ਮੇਲਾ ਲੱਗਦਾ ਹੈ। ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਅਧੀਨ ਹੈ। ਇਸ ਪਾਵਨ ਪਵਿੱਤਰ ਸਥਾਨ 'ਤੇ ਹਰ ਸਾਲ ਅਗਸਤ ਦੇ ਮਹੀਨੇ ਵਿੱਚ ਵਿਸ਼ਾਲ ਜੋੜ ਮੇਲਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਹੇਠ ਮਨਾਇਆ ਜਾਂਦਾ ਹੈ, ਜਿੱਥੇ ਸੰਤ ਮਹਾਂਪੁਰਸ਼, ਉੱਚ ਕੋਟੀ ਦੇ ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ ਤੇ ਕਥਾਵਾਚਕ ਪਹੁੰਚਦੇ ਨੇ, ਜੋ ਕਥਾ ਕੀਰਤਨ ਲਈ ਸੰਗਤਾਂ ਨੂੰ ਨਿਹਾਲ ਕਰਦੇ ਨੇ। ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੀ ਲੰਗਰ ਹਾਲ ਦੀ ਵਿਸ਼ਾਲ ਇਮਾਰਤ ਹੈ, ਜਿੱਥੇ ਸੰਗਤਾਂ ਨੂੰ ਗੁਰੂ ਘਰ ਲੰਗਰ ਛਕਾਇਆ ਜਾਂਦਾ ਹੈ। ਕਮੇਟੀ ਵੱਲੋਂ ਸੰਗਤਾਂ ਦੇ ਠਹਿਰਨ ਲਈ ਇਸ ਸਥਾਨ 'ਤੇ ਬੜੇ ਵਧੀਆ ਪ੍ਰਬੰਧ ਕੀਤੇ ਹੋਏ ਸੀ। ਸ਼੍ਰੋਮਣੀ ਕਮੇਟੀ ਸ੍ਰੀ ਅੰਮ੍ਰਿਤਸਰ ਨੂੰ ਇਲਾਕਾ ਨਿਵਾਸੀਆਂ ਵੱਲੋਂ ਸੌਂਪਿਆ ਗਿਆ ਲੜਕੀਆਂ ਦਾ ਸ਼੍ਰੀ ਗੁਰੂ ਗੋਬਿੰਦ ਸਿੰਘ ਕਾਲਜ ਵੀ ਕੁਝ ਕੁ ਮੀਟਰ ਦੀ ਦੂਰੀ 'ਤੇ ਲਾਗੇ ਹੀ ਹੈ। ਇਸ ਸਥਾਨ ਪਰ ਵਿਸ਼ਰਾਮ ਕਰਨ ਤੋਂ ਬਾਅਦ ਗੁਰੂ ਜੀ ਮਾਛੀਵਾੜੇ ਦੇ ਜੰਗਲਾਂ ਨੂੰ ਪਿਆਰਿਓ ਚਲੇ ਗਏ। ਸੋ ਇਹ ਇਤਿਹਾਸ ਸੀ ਝਾੜ ਸਾਹਿਬ ਦਾ, ਜਿੱਥੇ ਸਤਿਗੁਰਾਂ ਨੇ ਵਿਸ਼ਰਾਮ ਕੀਤਾ ਅਤੇ ਇੱਕ ਸਾਧੂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ। ਸੋ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਪਿਆਰਿਓ। ਸਾਡੇ ਚੈਨਲ YouTube ਨੂੰ ਸਬਸਕ੍ਰਾਈਬ ਕਰਕੇ ਅਸੀਂ ਲਿੰਕ ਪਾ ਦਿੰਦੇ ਹਾਂ, ਉਹ ਲਿੰਕ ਤੋਂ ਆਪ ਜੀ ਨੇ ਸਬਸਕ੍ਰਾਈਬ ਕਰਨਾ ਹੈ ਔਰ ਸਮਝੋ ਕਿ ਤੁਹਾਡਾ ਪਿਆਰ, ਤੁਹਾਡਾ ਸਤਿਕਾਰ ਸਾਡੇ ਸਿਰ 'ਤੇ ਆ ਗਿਆ, ਆਪ ਜੀ ਦਾ ਕਰਜ਼ਾ ਸਾਡੇ ਸਿਰ 'ਤੇ ਚੜ੍ਹ ਗਿਆ। ਜਿਤਨੇ ਸਵਾਸ ਨੇ ਉਹ ਬਾਕੀ ਰਹਿੰਦੇ ਸਵਾਸਾਂ ਦੇ ਨਾਲ ਆਪ ਜੀ ਦਾ ਕਰਜ਼ਾ ਪੂਰਾ ਕਰਾਂਗੇ। ਆਪ ਜੀ ਨੂੰ ਇਤਿਹਾਸ ਭੇਟ ਸੁਣਾ ਕੇ ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।